ਬੜੀ ਵਧੀਆ ਗੱਲ ਕਹੀ ਹੈ ਫਿਲਮ ਦੇ ਵਿੱਚ ਕੁੜੀ ਨੇ, ਸਾਊਥ ਤੋਂ ਆਈ ਆ, ਕਹਿੰਦੀ ਮੇਰੀ ਮਾਂ ਨੇ ਕਿਹਾ ਸੀ ਜੇ ਪੰਜਾਬ 'ਚ ਤੈਨੂੰ ਕੋਈ ਕੁਛ ਕਵੇ ਤਾਂ ਉੱਥੇ ਕਿਸੇ ਸਰਦਾਰ ਨੂੰ ਕਹਿ ਦੀਂ, ਤੇਰੀ ਹਿਫਾਜ਼ਤ ਕਰੂਗਾ। ਅਸੀਂ ਭੁੱਲ ਗਏ, ਹੈਨਾ?
ਸਭ ਤੋਂ ਜਿਹੜੀ ਵਧੀਆ ਗੱਲ ਲੱਗੀ ਮੈਨੂੰ ਵੀ ਫਿਲਮ ਨਾ ਫਿਲਮ ਨਹੀਂ ਲੱਗਦੀ ਪਈ, ਰੀਅਲ ਲਾਈਫ ਲੱਗਦੀ ਪਈ ਹੈ।
ਪਰ ਇਤਿਹਾਸ ਤੇ ਵੀ ਫਿਲਮਾਂ ਬਣਦੀਆਂ, ਕਾਮੇਡੀ ਵੀ ਬਣਦੀਆਂ, ਐਕਸ਼ਨ ਵੀ ਬਣਦੀ, ਪਰ ਆਹ ਜਿਹੜੀ ਫਿਲਮ ਅੱਜ ਮੈਂ ਵੇਖੀ ਹੈ, ਬੜੀ ਡਿਫਰੈਂਟ ਤਰੀਕੇ ਦੀ ਫਿਲਮ ਹੈ ਜੋ ਤੁਹਾਨੂੰ ਅੰਦਰੋਂ ਤੱਕ ਝੰਜੋੜਦੀ ਹੈ।
ਫਿਲਮ ਚਾਹੇ ਦੇਰ ਆਈ ਹੈ ਪਰ ਦਰੁਸਤ ਆਈ ਹੈ ਔਰ ਬੜੀ ਦੇਰ ਦੀ ਉਡੀਕ ਸੀ ਇਸ ਫਿਲਮ ਦੀ।
You know he knows ਕਿ ਕਿੱਦਾਂ ਇੱਕ ਨਾਨ ਐਕਟਰ ਤੋਂ ਵੀ ਐਕਟਿੰਗ ਕਰਾਉਣੀ ਹੈ ਤੇ ਇੱਕ ਅੱਛੇ ਐਕਟਰ ਤੋਂ ਕਿੱਦਾਂ ਔਰ ਅੱਛੀ ਐਕਟਿੰਗ ਕਰਾਉਣੀ ਹੈ।
ਸੋ ਗੁਰਮੁਖ ਜਿਹੜੀ ਫਿਲਮ ਹੈ ਉਹ ਤਮਿਲ 'ਚ ਹੈ, Telugu, Malayalam, Chinese, Arabic, French.
ਆਮ ਮਕੈਨਿਕ ਬੰਦਾ, ਉਹਦਾ ਅੰਦਰੋਂ ਦਿਲ ਕਰਦਾ ਸਰਦਾਰ ਬੰਦੇ ਦਾ ਵੀ ਮੈਂ ਐਂ ਕਰਾਂ, ਐਂ ਕਰਾਂ, ਉਹ ਫਿਰ ਕਿਵੇਂ ਪਿਸਿਆ ਹੋਇਆ, ਕਿਵੇਂ ਉਹ ਵਿੱਚੋਂ ਨਿਕਲਦਾ, ਕਿੱਦਾਂ ਦੀ ਕਹਾਣੀ, ਉਹਦੀ ਵਾਈਫ, ਉਹਦਾ ਬੱਚਾ, ਫਿਲਮ ਦਾ ਇੱਕ ਇੱਕ ਕਿਰਦਾਰ। ਔਰ ਕੁਲਜਿੰਦਰ ਬਾਈ ਨੇ ਐਡਾ ਵਧੀਆ ਤੋੜਿਆ ਨਾ ਤੁਸੀਂ ਬਾਈ ਨੂੰ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਸਾਗਾ ਦੀ ਸਾਰੀ ਟੀਮ ਦਾ, ਮੇਰੇ ਆਰਟਿਸਟਾਂ ਦਾ ਔਰ ਇੱਕ ਇੱਕ ਜਣੇ ਦਾ ਜਿਹੜੇ ਇਸ ਫਿਲਮ ਨੂੰ ਇੱਥੋਂ ਤੱਕ ਲੈ ਕੇ ਆਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਪ੍ਰਿੰਸ ਨੂੰ ਇਸ ਕਰਕੇ ਕਿਹਾ ਕਿਉਂਕਿ ਜੀ ਪਾਲੀ ਭੁਪਿੰਦਰ ਰੰਗਮੰਚ ਦੇ ਰਾਈਟਰ ਨੇ, ਬਹੁਤ ਸਾਰੇ ਨਾਟਕ ਲਿਖੇ ਤੇ ਸਾਡਾ ਵੀਰ ਪ੍ਰਿੰਸ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਥੀਏਟਰ ਕਰਦਾ ਰਿਹਾ। ਸੋ ਅਸੀਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਡੀ ਇੱਛਾ ਹੁੰਦੀ ਸੀ ਕਿ ਜੇ ਇਹੋ ਜਿਹੀਆਂ ਗੱਲਾਂ ਅਸੀਂ ਨਾਟਕ ਰਾਹੀਂ ਕਰਦੇ ਹਾਂ, ਉਹ ਵੱਡੇ ਪਰਦੇ ਤੇ ਆਉਣੀਆਂ ਚਾਹੀਦੀਆਂ। ਪ੍ਰਿੰਸ ਕਮਲਜੀਤ।
ਬਿਲਕੁਲ ਜੀ, ਮੈਂ ਪਾਲੀ ਭਾਜੀ ਦੇ ਨਾਲ ਸਟਾਰਟਿੰਗ ਦੇ ਵਿੱਚ ਹੀ ਥੀਏਟਰ ਕਰਦਾ ਸੀਗਾ ਤੇ ਪਹਿਲਾਂ ਤੁਹਾਨੂੰ ਯਾਦ ਹੈ ਨਾਇਕ ਖਲਨਾਇਕ, ਫਿਰ ਤੁਹਾਨੂੰ ਕਿਹੜਾ ਰੰਗ ਪਸੰਦ ਹੈ, ਇਸ ਚੌਂਕ ਤੋਂ ਸ਼ਹਿਰ ਦਿਸਦਾ ਹੈ, ਉਸ ਨੂੰ ਕਹੀਂ। ਜਿਵੇਂ ਭਾਜੀ ਨੇ ਉਹ ਐਡੇ ਘੈਂਟ, ਸਾਡੇ ਟਾਈਮ ਤੇ ਭਾਜੀ ਘੈਂਟ ਮੰਨੇ ਜਾਂਦੇ ਸੀ ਨਾਟਕਾਂ ਦੇ ਮਾਮਲੇ 'ਚ ਵੀ। ਅੱਜ ਫਿਲਮ ਦੇਖੀ ਮੈਂ ਔਰ ਫਿਲਮ ਦਾ ਸਭ ਤੋਂ ਜਿਹੜੀ ਵਧੀਆ ਗੱਲ ਲੱਗੀ ਮੈਨੂੰ ਵੀ ਫਿਲਮ ਨਾ ਫਿਲਮ ਨਹੀਂ ਲੱਗਦੀ ਪਈ, ਰੀਅਲ ਲਾਈਫ ਲੱਗਦੀ ਪਈ ਹੈ। ਜੋ ਸਾਡੇ ਇੱਕ ਆਮ ਮਕੈਨਿਕ ਬੰਦਾ, ਉਹਦਾ ਅੰਦਰੋਂ ਦਿਲ ਕਰਦਾ ਸਰਦਾਰ ਬੰਦੇ ਦਾ ਵੀ ਮੈਂ ਐਂ ਕਰਾਂ, ਐਂ ਕਰਾਂ, ਉਹ ਫਿਰ ਕਿਵੇਂ ਪਿਸਿਆ ਹੋਇਆ, ਕਿਵੇਂ ਉਹ ਵਿੱਚੋਂ ਨਿਕਲਦਾ, ਕਿੱਦਾਂ ਦੀ ਕਹਾਣੀ, ਉਹਦੀ ਵਾਈਫ, ਉਹਦਾ ਬੱਚਾ, ਫਿਲਮ ਦਾ ਇੱਕ ਇੱਕ ਕਿਰਦਾਰ। ਔਰ ਕੁਲਜਿੰਦਰ ਬਾਈ ਨੇ ਐਡਾ ਵਧੀਆ ਤੋੜਿਆ ਨਾ ਤੁਸੀਂ ਬਾਈ ਨੂੰ, ਕੁਲਜਿੰਦਰ ਬਾਈ ਨੇ ਕਮਾਲ ਦਾ ਕੀਤਾ। ਔਰ ਪਹਿਲੇ ਜਿਹੜਾ ਪਹਿਲਾ ਉਹ ਆਇਆ ਗੋਲੀ ਚੱਲੀ ਤੇ ਉਹ ਜਿਹੜਾ ਹੋਇਆ ਉਹ ਕਰੈਕਟਰ ਆਪਦੇ ਨਾਲ ਤੁਹਾਨੂੰ ਗੱਫੜੀ ਪਾ ਕੇ ਨਾਲ ਹੀ ਲੈ ਜਾਂਦਾ, ਫਿਰ ਉਹ ਤੁਹਾਨੂੰ ਛੱਡਣ ਨਹੀਂ ਦਿੰਦਾ ਫਿਲਮ। ਔਰ thank you ਭਾਜੀ ਤੁਹਾਡਾ, ਜਿਵੇਂ ਅਸੀਂ ਤੁਹਾਡੇ ਨਾਟਕਾਂ ਦੇ ਫੈਨ ਸੀ ਉਵੇਂ ਤੁਹਾਡੀ ਫਿਲਮ ਦੇ ਵੀ ਫੈਨ ਆ। ਇੱਦਾਂ ਦੀਆਂ ਫਿਲਮਾਂ ਬਣਦੀਆਂ ਰਹਿਣ, ਐਕਸਪੈਰੀਮੈਂਟ ਹੁੰਦੇ ਰਹਿਣ ਔਰ ਬਹਿ ਕੇ ਦੇਖਦਿਆਂ ਸਾਨੂੰ ਐ ਨਹੀਂ ਲੱਗਦਾ ਵੀ ਇੱਕ ਵੀ ਚੀਜ਼ ਮਿਸ ਹੋਈ ਹੋਵੇ। ਘਰ ਵਾਲਾ ਤੇ ਘਰ ਵਾਲੀ, ਕੁੜੀ, ਉਹ ਸਾਰਾ ਜਿਹੜਾ ਮਾਹੌਲ, ਗਵਾਂਢੀ ਹੈ ਨਾ, ਜਿਹੜੇ ਦੁਕਾਨ ਵਾਲੇ, ਉਹਦਾ ਮਾਲਕ, ਉਹਦਾ ਲਾਲਾ, ਉਹਦਾ ਦੋਸਤ, ਹਰ ਕਰੈਕਟਰ ਨੂੰ ਵਿੱਚ ਉਹਦੇ ਸਮੋਇਆ ਹੋਇਆ। ਔਰ ਬਸ ਸਵਾਦ ਆ ਗਿਆ, ਗੱਲ ਇੱਥੇ ਖਤਮ ਹੁੰਦੀ ਆ। Thank you so much.
ਕੀ ਬਾਤ ਹੈ Sir.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਈ, ਦੋ ਲਫ਼ਜ਼।
ਬਾਈ ਬਹੁਤ ਸੋਹਣਾ ਸਬਜੈਕਟ ਆ। ਸਾਡੇ ਮੇਰੇ ਆਲੇ ਦੁਆਲੇ ਸਾਰੇ ਪੱਗਾਂ ਨੇ ਹਨਾ, ਅਸੀਂ ਵੀ ਸਿੱਖ ਧਰਮ ਤੋਂ ਆ, ਪਰ ਇਤਿਹਾਸ ਤੇ ਵੀ ਫਿਲਮਾਂ ਬਣਦੀਆਂ, ਕਾਮੇਡੀ ਵੀ ਬਣਦੀਆਂ, ਐਕਸ਼ਨ ਵੀ ਬਣਦੀ, ਪਰ ਆਹ ਜਿਹੜੀ ਫਿਲਮ ਅੱਜ ਮੈਂ ਵੇਖੀ ਹੈ ਬੜੀ ਡਿਫਰੈਂਟ ਤਰੀਕੇ ਦੀ ਫਿਲਮ ਹੈ ਜੋ ਤੁਹਾਨੂੰ ਅੰਦਰੋਂ ਤੱਕ ਝੰਜੋੜਦੀ, ਤੁਹਾਡੇ ਪਰਿਵਾਰ ਬਾਰੇ, ਸਮਾਜ ਬਾਰੇ, ਸੁਸਾਇਟੀ ਬਾਰੇ, ਹਰ ਬੰਦੇ ਬਾਰੇ। ਇੱਕ ਸਰਦਾਰ ਬੰਦਾ ਜੋ ਗੁਰੂ ਨੇ ਸਾਜਿਆ, ਉਹਦੇ ਅੰਦਰ ਗੁਣ ਪਾਏ ਨੇ ਤੇ ਪੱਗ ਦੇ ਥਰੂ ਦਿੱਤੇ ਨੇ, ਉਹਨਾਂ ਨੂੰ ਅੰਦਰੋਂ ਝੰਜੋੜ ਕੇ ਕੱਢਦੀ ਆ। ਰੋਜ਼ਮਰਰਾ ਦੀ ਜ਼ਿੰਦਗੀ 'ਚ ਅਸੀਂ ਪੱਗਾਂ ਵੇਖਦੇ ਹਾਂ, ਬਾਈ ਜੀ ਦੇ ਬੰਨੀ ਹੋਈ ਆ, ਸਭ ਦੇ ਬੰਨੀ ਹੋਈ ਆ। ਪੱਗ ਆ ਤਾਂ ਪੱਗ ਆ। ਪਿਓ ਸਵੇਰੇ ਉੱਠ ਕੇ ਪੱਗ ਬੰਨ੍ਹ ਕੇ ਜਾਂਦਾ, ਭਰਾ ਪੱਗ ਬੰਨ੍ਹ ਕੇ ਜਾਂਦਾ, ਮੈਂ ਪੱਗ ਬੰਨ੍ਹ ਕੇ ਜਾਂਦਾ, ਪੱਗਾਂ ਬੰਨ੍ਹਦੇ ਨੇ। ਪਰ ਉਹਨਾਂ ਦਾ ਮਤਲਬ ਕੀ ਆ, ਕਰਤੱਵ ਕੀ ਆ? ਬੜੀ ਵਧੀਆ ਗੱਲ ਕਹੀ ਆ ਫਿਲਮ ਦੇ ਵਿੱਚ ਕੁੜੀ ਨੇ, ਸਾਊਥ ਤੋਂ ਆਈ ਆ, ਕਹਿੰਦੀ ਮੇਰੀ ਮਾਂ ਨੇ ਕਿਹਾ ਸੀ ਜੇ ਪੰਜਾਬ 'ਚ ਤੈਨੂੰ ਕੋਈ ਕੁਛ ਕਵੇ ਤਾਂ ਉੱਥੇ ਕਿਸੇ ਸਰਦਾਰ ਨੂੰ ਕਹਿ ਦੀ, ਤੇਰੀ ਹਿਫਾਜ਼ਤ ਕਰੂਗਾ। ਅਸੀਂ ਭੁੱਲ ਗਏ ਹੈਨਾ, ਸਾਡੇ ਅੰਦਰ ਜਿਹੜੀ ਚੀਜ਼ ਆ, ਸਾਡੀ ਪੱਗ ਜਿਹੜੀ ਚੀਜ਼ ਸਾਨੂੰ ਇਹ ਕਹਿੰਦੀ ਆ। ਜੇ ਆਹ ਫਿਲਮ ਵੇਖਣ ਤੋਂ ਬਾਅਦ ਮੈਂ ਪੱਗ ਬੰਨ੍ਹ ਕੇ ਸ਼ੀਸ਼ਾ ਵੇਖੂੰਗਾ ਤਾਂ ਮੈਨੂੰ ਇਹ ਫਿਲਮ ਦੇ ਡਾਇਲੋਗ ਯਾਦ ਆਉਣਗੇ।
ਪਾਲੀ ਭਾਜੀ ਆ ਜਾਓ, ਆ ਜਾਓ ਪਾਲੀ ਭਾਜੀ।
ਠੀਕ ਹੈ ਨਾ?
ਇੱਕ ਵਾਰ ਜ਼ੋਰਦਾਰ ਤਾਲੀਆਂ ਲਾ ਕੇ ਐਵਰੀਬਾਡੀ ਸਰ, ਇੱਕ ਵਾਰ ਪਾਲੀ ਸਾਹਿਬ ਲਈ ਜ਼ੋਰਦਾਰ ਤਾਲੀਆਂ ਲਾ ਕੇ ਐਵਰੀਬਾਡੀ।
ਪਾਲੀ ਭਾਜੀ ਨੇ, ਕੁਲਜਿੰਦਰ ਸਿੱਧੂ ਨੇ ਬਹੁਤ ਵਧੀਆ ਲਿਖੀ ਹੈ, ਜ਼ਰੂਰ। ਸੋ ਪਾਲੀ ਭਾਜੀ ਇਹਦੇ ਬਾਰੇ ਜ਼ਿਆਦਾ ਦੱਸਣਗੇ। ਜੋ ਮੈਨੂੰ ਇਹਦੇ ਵਿੱਚੋਂ ਲੱਗਿਆ, ਜੇ ਵੇਖੋਗੇ ਤਾਂ ਤੁਹਾਨੂੰ ਤੁਹਾਡਾ ਜੋ ਪਿੱਛੋਂ ਤੁਹਾਡਾ ਵਿਰਸਾ ਹੈ ਜਾਂ ਪਿੱਛੋਂ ਤੁਹਾਡਾ ਇਤਿਹਾਸ ਆ, ਵਾਪਸ ਤੁਹਾਡੇ ਸਾਹਮਣੇ ਰੱਖੂਗੀ। ਇਤਿਹਾਸਕ ਫਿਲਮਾਂ ਵੀ ਨੇ, ਆਹ ਵੀ ਫਿਲਮਾਂ ਨੇ। ਪੱਗ ਬੰਨ੍ਹ ਕੇ ਜਦੋਂ ਆਪਾਂ ਸ਼ੀਸ਼ੇ ਮੂਹਰੇ ਖੜਾਂਗੇ ਤਾਂ ਆਹ ਫਿਲਮ ਦਾ ਇੱਕ ਇੱਕ ਡਾਇਲੋਗ ਤੁਹਾਨੂੰ ਚੇਤੇ ਆਊਗਾ ਜੇ ਤੁਸੀਂ ਧਿਆਨ ਨਾਲ ਦੇਖੀ ਹੈ। ਜ਼ਰੂਰ ਦੇਖੋ ਇਹ ਫਿਲਮ, ਦੇਖਣ ਯੋਗ।
ਕਹਿੰਦੇ ਨੇ ਕੁਝ
ਨਵ ਬਾਜਵਾ ਔਰ ਅ, ਅੱਜ ਅਸੀਂ ਇੱਥੇ ਸਕਰੀਨਿੰਗ ਤੇ ਪਹੁੰਚੇ ਹਾਂ ਫਿਲਮ ਦੀ, ਗੁਰਮੁਖ ਦੀ, ਔਰ ਅ, ਬਹੁਤ ਹੀ ਕਮਾਲ ਦਾ ਮੈਨੂੰ ਟ੍ਰੇਲਰ ਟੀਜ਼ਰ ਲੱਗਿਆ ਇਹਦਾ। ਕੁਲਜਿੰਦਰ ਭਾਜੀ ਨੇ ਵੀ ਸ਼ੇਅਰ ਕੀਤਾ, ਮੈਂ ਸੋਸ਼ਲ ਮੀਡੀਆਜ਼ ਵਗੈਰਾ ਤੇ ਵੀ ਦੇਖਿਆ ਔਰ I believe ਕਿ ਇਹ ਫਿਲਮ ਸਾਡੇ ਸਾਰਿਆਂ ਦੇ ਸਾਹਮਣੇ ਆ ਰਹੀ ਹੈ ਤੇ ਬੜਾ ਅੱਛਾ ਸਬਜੈਕਟ ਹੈ, ਇੱਕ ਸਿੱਖ ਦੇ ਉੱਤੇ ਸਬਜੈਕਟ ਹੈ ਕਿ ਉਹਨੂੰ ਖੜਾ ਹੋਣਾ ਚਾਹੀਦਾ ਹੈ ਹਮੇਸ਼ਾ ਅ, ਜ਼ੁਲਮ ਦੇ ਖਿਲਾਫ ਔਰ ਇਹਦੇ ਵਿੱਚ ਬਾਖੂਬੀ ਕੁਲਜਿੰਦਰ ਭਾਜੀ ਨੇ ਦਿਖਾਇਆ ਹੈ। ਔਰ ਆਫ ਕੋਰਸ ਵਿਦ ਸੁਮਿਤ ਭਾਜੀ is attached to it, Saga, ਸੋ ਇਹ ਫਿਲਮ ਵੈਸੇ ਹੀ ਬਹੁਤ ਸ਼ਾਨਦਾਰ ਹੈ, ਨੀਟੂ ਭਾਜੀ ਨੇ ਪ੍ਰੋਡਿਊਸ ਕੀਤੀ ਹੈ। So all the very best to them and looking forward to see this great film on screen.
ਮੈਂ ਪਹਿਲਾਂ ਤਾਂ ਤੁਹਾਡੇ ਮੀਡੀਆ ਦੇ ਰਾਹੀਂ ਸਾਰੇ ਜਿਹੜੇ ਅੱਜ ਦਰਸ਼ਕ ਆਏ ਸੀ, ਉਹਨਾਂ ਕੋਲੋਂ ਮਾਫੀ ਮੰਗਦਾ ਕਿ ਥੋੜੀ ਜਿਹੀ ਟੈਕਨੀਕਲ ਇੱਕ ਪ੍ਰੋਬਲਮ ਅਚਾਨਕ ਮੌਕੇ ਤੇ ਆ ਗਈ। ਉਹ ਸਾਡੇ ਹੱਥ ਵੱਸ ਨਹੀਂ ਸੀ। ਉਹ ਤੁਸੀਂ ਜਾਣਦੇ ਹੋ ਕਿ ਟੈਕਨੀਕਲ ਪ੍ਰੋਬਲਮ ਕਦੇ ਵੀ ਆ ਜਾਂਦੀਆਂ ਨੇ ਤੇ ਉਹਦੇ ਕਰਕੇ ਥੋੜੀ ਜਿਹੀ ਫਿਲਮ ਰੁਕੀ ਔਰ ਕਿਤੇ ਕਿਤੇ ਗਲਿਚਸ ਆਏ। ਉਹਦੇ ਲਈ ਅਸੀਂ ਸਾਰੇ ਮਾਫੀ ਮੰਗਦੇ ਆ ਤੇ ਮੈਂ ਆਪਣੇ ਤੌਰ ਤੇ ਬਿਨਾਂ ਪੁੱਛੇ ਪ੍ਰੋਡਿਊਸਰਾਂ ਨੂੰ ਅਨਾਉਂਸ ਕਰਦਾ ਕਿ ਅਸੀਂ ਇੱਕ ਪ੍ਰੀਮੀਅਰ ਹੋਰ ਕਰਾਂਗੇ ਤੇ ਜਿਹੜੇ ਲੋਕਾਂ ਨੂੰ ਠੇਸ ਲੱਗੀ ਹੈ, ਅਸੀਂ ਇੱਕ ਪ੍ਰੀਮੀਅਰ ਹੋਰ ਅਸੀਂ ਉਹਨਾਂ ਦੋਸਤਾਂ ਲਈ ਕਰਾਂਗੇ।
ਹੈਲੋ ਹੈਲੋ। ਇੱਕ ਵਾਰ ਜ਼ੋਰਦਾਰ ਤਾਲੀਆਂ ਲਾ ਕੇ ਐਵਰੀਬਾਡੀ।
ਬਹੁਤ ਬਹੁਤ ਸ਼ੁਕਰੀਆ ਜਿਹੜੇ ਲੋਕ ਇੰਨੀ ਦੂਰੋਂ ਦੂਰੋਂ ਫਿਲਮ ਚੱਲ ਕੇ ਆਏ, ਸਾਰੀ ਕਾਸਟ ਦਾ ਔਰ ਸਾਗਾ ਦਾ, ਖਾਸ ਤੌਰ ਤੇ ਸੁਮੀਤ ਜੀ ਦਾ, ਜਿਨ੍ਹਾਂ ਨੇ ਇਸ ਫਿਲਮ ਨੂੰ, ਇਸ ਮੇਰੇ ਇਸ ਡ੍ਰੀਮ ਨੂੰ ਸਾਕਾਰ ਕਰਨ ਦੇ ਲਈ ਬਹੁਤ ਵੱਡੀ ਐਫਰਟ ਲਾਈ ਹੈ। ਨੀਟੂ ਭਾਜੀ ਕਿੱਥੇ ਚਲੇ ਗਏ? ਨੀਟੂ ਭਾਜੀ ਤਾਂ ਬਸ ਸਮਝ ਲਓ ਕਿ ਇਸ ਫਿਲਮ ਦੇ ਚੱਕਰ ਦੇ ਵਿੱਚ।
ਗੁਰਪ੍ਰੀਤ ਨੀਟੂ ਸਰ, ਸਟੇਜ ਤੇ ਆਓ ਪਲੀਜ਼।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਸਾਗਾ ਦੀ ਸਾਰੀ ਟੀਮ ਦਾ, ਮੇਰੇ ਆਰਟਿਸਟਾਂ ਦਾ ਔਰ ਇੱਕ ਇੱਕ ਜਣੇ ਦਾ ਜਿਹੜੇ ਇਸ ਫਿਲਮ ਨੂੰ ਇੱਥੋਂ ਤੱਕ ਲੈ ਕੇ ਆਏ।
ਬੋਲ ਸ਼ੇਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਰਾ ਤੇ ਬਹੁਤ ਖੁਸ਼ੀ ਹੈ ਅੱਜ ਸਾਨੂੰ। ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਸਾਡੇ ਲਈ ਆਏ ਹੋ ਤੇ I hope ਕਿ ਤੁਹਾਨੂੰ ਮੂਵੀ ਬਹੁਤ ਵਧੀਆ ਲੱਗੀ ਹੋਏਗੀ। ਸਾਡੇ ਲਈ ਬਹੁਤ ਡਿਫਰੈਂਟ, ਮੇਰੇ ਲਈ ਬਹੁਤ ਡਿਫਰੈਂਟ ਐਕਸਪੀਰੀਅੰਸ ਹੈ। ਫਸਟ ਆਫ ਆਲ, ਮੈਂ ਫੈਨ ਆ ਕੁਲਜਿੰਦਰ ਜੀ ਦੀ ਐਕਟਿੰਗ ਦੀ ਬਹੁਤ ਟਾਈਮ ਤੋਂ, and it's just not even that, Pali sir ਨੇ I think ਉਹਨਾਂ ਦਾ ਇੱਕ ਡ੍ਰੀਮ ਪ੍ਰੋਜੈਕਟ ਹੀ ਲਾ ਲਓ, ਅਸੀਂ ਬਹੁਤ ਹੀ ਮਿਹਨਤ ਨਾਲ ਬਣਾਇਆ ਹੈ। ਐਂਡ I always ਸੇ ਕਿ ਕੰਮ ਆਉਣਾ ਇੱਕ ਅਲੱਗ ਚੀਜ਼ ਹੈ, ਲੇਕਿਨ ਜਦੋਂ ਇੱਕ ਤੁਹਾਡਾ ਕੈਪਟਨ ਬਹੁਤ ਚੰਗਾ ਹੈ ਤੇ ਉਹ ਤੁਹਾਡੇ ਤੋਂ ਕੰਮ ਬਹੁਤ ਵਧੀਆ ਨਿਕਾਲ ਦਿੰਦਾ ਹੈ। You know he knows ਕਿ ਕਿੱਦਾਂ ਇੱਕ ਨਾਨ ਐਕਟਰ ਤੋਂ ਵੀ ਐਕਟਿੰਗ ਕਰਾਉਣੀ ਹੈ ਤੇ ਇੱਕ ਅੱਛੇ ਐਕਟਰ ਤੋਂ ਕਿੱਦਾਂ ਔਰ ਅੱਛੀ ਐਕਟਿੰਗ ਕਰਾਉਣੀ ਹੈ। So very grateful, thank you so much Cable One and Sumeet ji, thank you so much, ਕਿਉਂਕਿ I think he is the there he is, and he is one of the captain ਜਿਨ੍ਹਾਂ ਦੇ ਕਰਕੇ ਸ਼ਾਇਦ ਤੁਹਾਡੇ ਸਮੁਖ ਹੋਈ ਹੈ ਮੂਵੀ। ਤੇ I hope again ਕਿ ਤੁਸੀਂ ਪੂਰੇ ਪਰਿਵਾਰ ਦੇ ਨਾਲ ਮੂਵੀ ਦੇਖੋਗੇ, ਇੰਜੋਏ ਕਰੋਗੇ, ਐਂਡ not just ਮੀ, ਕਿਉਂਕਿ ਜਦੋਂ ਮੈਂ ਮੂਵੀ ਹੁਣ ਮੇਰੇ ਪਹਿਲੀ ਵਾਰੀ ਦੇਖੀ ਹੈ ਤੇ ਜਿੰਨੇ ਵੀ ਸਾਡੇ ਆਰਟਿਸਟ ਨੇ, ਜਿੰਨੇ ਵੀ ਜਿਨ੍ਹਾਂ ਨੇ ਅ, ਮਤਲਬ ਕੰਮ ਕੀਤਾ ਹੈ, they are equal to equal to this level. So working with everybody ਮੇਰਾ ਪ੍ਰਿਵਿਲੇਜ ਹੈ ਹੈ ਨਾ? And for and obviously Pali sir, thank you so much for having me and thank you so much for this opportunity. Thank you guys, thank you.
Thank you so much, Sara ji. Thank you so much.
ਵੀਰ ਮਿਲੇ, ਇੱਕ ਵੀਰ ਮਿਲੇ ਜਿਹੜੇ ਉਹ ਮੈਨੂੰ ਕਹਿੰਦੇ ਕਿ ਯਾਰ ਮੈਂ ਨਾ ਸਾਊਥ ਦੇ ਹੈਗੇ ਸਨ, ਪੋਸਟ ਪ੍ਰੋਡਕਸ਼ਨ ਜਿਵੇਂ ਮਿਕਸਿੰਗ ਜਦੋਂ ਅਸੀਂ ਕਰਨੇ ਹੁੰਦੇ ਆ, ਉਹ ਕਹਿੰਦੇ ਜੀ ਮੈਂ ਸਾਊਥ ਰਹਿਣਾ ਤੇ ਮੈਂ ਉੱਥੇ ਗੁਰਦੁਆਰੇ ਜਾਣਾ, ਲੰਗਰ ਖਾਣਾ, ਤੇ ਮੈਂ ਥੋੜਾ ਥੋੜਾ ਤੁਹਾਡਾ ਇਤਿਹਾਸ ਪੜ੍ਹਿਆ, ਪਰ ਮੈਂ ਦੇਖਿਆ ਤੁਹਾਡੀ ਮੁਸਲਮਾਨਾਂ ਨਾਲ ਬੜੀ ਲੜਾਈ ਹੋਈ ਸੀ, ਵੀ ਤੁਸੀਂ ਤਾਂ ਉਹਨਾਂ ਦੇ ਅਗੇਂਸਟ ਹੋਵੋਗੇ। ਮੈਂ ਕਿਹਾ ਨਹੀਂ, ਅਸੀਂ ਮੁਸਲਮਾਨਾਂ ਦੇ ਅਗੇਂਸਟ ਨਹੀਂ ਸੀ, ਅਸੀਂ ਉਸ ਹਰ ਬੰਦੇ ਦੇ ਅਗੇਂਸਟ ਸੀ ਜਿਨੇ ਗਰੀਬ ਨੂੰ ਤੰਗ ਕੀਤਾ, ਜਿਹਨੇ ਮਜਬੂਰ ਨੂੰ ਤੰਗ ਕੀਤਾ। ਉਹ ਕਹਿੰਦਾ ਪਰ ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ, ਮੈਂ ਗੁਰਦੁਆਰੇ ਵੀ ਗਿਆ, ਲੰਗਰ ਵੀ ਖਾਧਾ। ਸੋ ਉੱਥੇ ਅਸੀਂ ਡਿਸਾਈਡ ਕਰ ਲਿਆ ਸੀ ਕਿ ਅਸੀਂ ਆਪਣੀ ਸਟੋਰੀਜ਼ ਹੁਣ ਉਹਨਾਂ ਦੀ ਭਾਸ਼ਾ ਵਿੱਚ ਡਬ ਕਰਨੀ ਹੈ। ਸੋ ਗੁਰਮੁਖ ਜਿਹੜੀ ਫਿਲਮ ਹੈ ਉਹ ਤਮਿਲ 'ਚ ਹੈ, ਤੇਲਗੂ, ਮਲਿਆਲਮ, ਚਾਈਨੀਜ਼, ਅਰਬਿਕ, ਫ੍ਰੈਂਚ। ਸੋ ਸਾਡਾ ਟਾਈਟਲ ਕੀ ਹੈ? Stories from Punjab for the world. So I I I feel privilege ਕਿ ਸਾਨੂੰ ਇਹ ਮੌਕਾ ਮਿਲਿਆ ਇਸ ਇਨੀਸ਼ੀਏਟਿਵ ਨੂੰ ਅੱਗੇ ਲੈ ਕੇ ਜਾਣ ਦਾ, because of
Yes,
That's amazing.
everyone.
thank you.
Thank you Malkit ਭਾਜੀ, thank you. ਸੋ ਤੁਹਾਡਾ ਸਾਰਿਆਂ ਦਾ ਫਸਟ ਆਫ ਆਲ ਤਾਂ ਧੰਨਵਾਦ। ਜਿਹੜੀ ਗੱਲ ਸੁਮੀਤ ਜੀ ਨੇ ਕੀਤੀ ਆ ਕਿ ਗਿਆਰਾਂ ਲੈਂਗੁਏਜ ਵਿੱਚ ਫਿਲਮ ਜਾ ਰਹੀ ਆ, ਜੋ ਵੀ ਕੰਟੈਂਟ ਸਾਗਾ ਕੋਲ, ਕੇਬਲ ਵਨ ਕੋਲ ਆ ਰਿਹਾ, ਸੋ ਮੈਨੂੰ ਲੱਗਦਾ ਅਜੇ ਆਪਾਂ ਸ਼ਾਇਦ ਬਹੁਤ ਘੱਟ ਲੋਕ ਹੈ ਉਹਦੀ ਇੰਪੋਰਟੈਂਸ ਤੇ ਉਹਦੀ ਉਹ ਜਿਹੜੀ ਵਜਨ ਆ ਜਿਹੜਾ ਗੱਲ ਦਾ, ਉਹਨੂੰ ਰਿਅਲਾਈਜ਼ ਕਰਨ ਵਿੱਚ। ਜਦੋਂ ਡਿਜੀਟਲ ਦਾ ਕੰਮ ਸ਼ੁਰੂ ਹੋਇਆ ਸੀਗਾ ਤੇ Saga was one of the leading company ਜਿਹਨੇ ਉਹਦੀ ਉਦੋਂ ਪਹਿਚਾਣ ਕਰ ਲਈ ਸੀ ਤੇ ਬਹੁਤ ਵੱਡਾ ਕੰਟੈਂਟ ਇਹਨਾਂ ਨੇ ਟੇਕ ਓਵਰ ਕਰਨਾ ਸ਼ੁਰੂ ਕਰਤਾ ਸੀ। ਇਹਨਾਂ ਨੂੰ ਪਤਾ ਸੀ ਕਿ ਇਹਨੂੰ ਅਸੀਂ ਜਦੋਂ ਡਿਜੀਟਲ 'ਚ ਕਨਵਰਟ ਕਰਕੇ ਇਹਨੂੰ ਮੋਨੇਟਾਈਜ਼ ਕਰਾਂਗੇ ਤੇ ਇਹਦੀ ਕੀ ਵੈਲਿਊ ਬਣਨੀ ਆ। ਸੋ ਸਿਮਿਲਰਲੀ ਇਹ ਹਮੇਸ਼ਾ ਅਹੈਡ ਆਫ ਟਾਈਮ ਹੁੰਦੇ ਆ। ਸੋ ਇਹਨਾਂ ਨੇ ਹੁਣ ਜਿਹੜਾ ਕੰਟੈਂਟ ਇਕੱਠਾ ਕਰਨਾ ਸ਼ੁਰੂ ਕੀਤਾ ਕੇਬਲ ਵਨ ਲਈ, so we are very lucky ਕਿ ਇਹਨਾਂ ਨੇ ਸਾਡਾ ਜਿਹੜਾ ਪ੍ਰੋਜੈਕਟ ਹੈ ਗੁਰਮੁਖ, ਉਹਨੂੰ ਟੇਕ ਓਵਰ ਕੀਤਾ, ਤੁਹਾਡੇ ਸਾਹਮਣੇ ਲੈ ਕੇ ਆਏ। ਸੋ ਸਾਡੀ ਸਾਰਿਆਂ ਦੀ ਮਿਹਨਤ, ਖਾਸ ਤੌਰ ਤੇ ਕੈਪਟਨ ਆਫ the ship ਪਾਲੀ ਭੁਪਿੰਦਰ ਹੁਣੀ, ਜਿਹੜੇ ਇਸ ਪ੍ਰੋਜੈਕਟ ਦੇ ਲਈ ਡੈਫੀਨੇਟਲੀ ਕਲੈਪਿੰਗ ਕਰ ਦਿਓ ਜੇ ਕਰਨ ਲੱਗੇ ਹੋ ਤਾਂ।
Yes, hundred percent.
ਸੋ ਉਹਨਾਂ ਲਈ ਤਾਂ ਮਤਲਬ ਜਿੰਨੀ ਤਾਰੀਫ ਕੀਤੀ ਜਾਵੇ ਥੋੜ੍ਹੀ ਆ। ਸੋ ਮੈਂ ਵੀ ਬਹੁਤ ਕੰਮ ਕੀਤਾ ਤੁਹਾਡੇ ਸਾਹਮਣੇ ਪਿਛਲੇ ਦਸ ਬਾਰਾਂ ਸਾਲਾਂ ਤੋਂ, ਜਿਵੇਂ ਸਾਰਾ ਨੇ ਵੀ ਗੱਲ ਕੀਤੀ ਆ, ਪਰ ਜੋ ਇਸ ਫਿਲਮ 'ਚ ਪਾਲੀ ਜੀ ਨੇ ਮੇਰੇ ਕੋਲੋਂ ਕੰਮ ਲਿਆ, ਮੇਰੇ ਨਾਲ ਮੇਰਾ ਵੀਰ ਪ੍ਰਿੰਸ ਬੈਠਾ ਸੀ, ਕਰਤਾਰ ਬੈਠਾ ਸੀ, ਉਹ ਕਹਿੰਦੇ ਮਤਲਬ ਕੁਲਜਿੰਦਰ ਸਿੱਧੂ ਨੂੰ ਇਸ ਰੂਪ ਦੇ ਵਿੱਚ ਪਾਲੀ ਭੁਪਿੰਦਰ ਹੀ ਪੇਸ਼ ਕਰ ਸਕਦੇ ਸੀ। ਮਤਲਬ ਇੱਕ ਵਿਜ਼ਨਰੀ ਡਾਇਰੈਕਟਰ ਹੀ ਹੁੰਦਾ ਜਿਹੜਾ ਇੱਕ ਕਲਾਕਾਰ ਜਿਹੜਾ ਤਾਂ ਹੁੰਦਾ, ਮਤਲਬ ਤੁਸੀਂ ਸਮਝ ਲਓ ਪਾਣੀ ਵਰਗਾ, ਜਿਹੜਾ ਰੰਗ ਪਾਇਆ ਉਸ ਰੰਗ ਦਾ ਹੋ ਗਿਆ। ਤੇ ਇਹ ਰੰਗ ਜੋ ਪਾਲੀ ਜੀ ਨੇ ਕੁਲਜਿੰਦਰ ਸਿੱਧੂ ਚ ਪਾ ਕੇ ਜਿਹੜਾ ਗੁਰਮੁਖ ਬਣਾਇਆ, ਸੋ ਮੈਨੂੰ ਲੱਗਦਾ ਕਿ ਉਹ ਬਹੁਤ ਇੱਕ ਰਿਮਾਰਕੇਬਲ ਕੰਮ ਕਰਵਾਇਆ ਮੇਰੇ ਕੋਲੋਂ, ਮੈਨੂੰ ਆਪ ਨੂੰ ਹੀ ਦੇਖ ਕੇ ਲੱਗ ਰਿਹਾ ਸੀਗਾ। ਸੋ ਸਾਰਾ ਜਦੋਂ ਸਾਰਾ ਔਨ ਬੋਰਡ ਹੋਈ, ਸਭ ਨੂੰ ਇਹ ਲੱਗਾ ਕਿ ਇਹ ਕਿੱਥੋਂ ਤੁਸੀਂ ਮਾਡਲ ਲੈ ਆਏ ਹੋ, ਕਿੱਥੋਂ ਤੁਸੀਂ ਮਤਲਬ ਇੱਕ ਚੁਲਬੁਲੀ ਤੇ ਇਹ ਸੀਰਤ ਦਾ ਕਰੈਕਟਰ ਕਿਵੇਂ ਕਰੂਗੀ। ਤੇ ਹੁਣ ਤੁਸੀਂ ਸਾਰੇ ਵਿਟਨੈਸ ਹੋ ਕਿ ਜਦੋਂ ਇੱਕ ਚੰਗਾ ਕਲਾਕਾਰ ਹੋਵੇ, ਜਿਹਦੇ ਅੰਦਰ ਕਲਾ ਹੋਵੇ ਤੇ ਇੱਕ ਨਿਖਾਰਨ ਤੇ ਉਹ ਜੌਹਰੀ ਹੋਵੇ ਪਾਲੀ ਭੁਪਿੰਦਰ ਵਰਗਾ, ਤੇ ਉਹਨੂੰ ਫਿਰ ਪੇਸ਼ ਕਰਨ ਵਾਲੇ ਹੁਣ ਸੁਮੀਤ ਜੀ ਵਰਗੇ, ਤੇ ਉਹ ਫਿਰ ਚੀਜ਼ ਰੰਗ ਲਿਆਉਂਦੀ ਆ। ਸੋ ਮੇਰੇ ਨਾਲ ਦੇ ਜਿਹੜੇ ਸੀਨੀਅਰ ਕਲਾਕਾਰ ਨੇ, ਵਾਲੀਆ ਸਾਹਿਬ ਖੜੇ ਨੇ ਪਿੱਛੇ, ਅਰੋੜਾ ਸਾਹਿਬ ਜਿਨ੍ਹਾਂ ਨੇ ਗਾਣਾ ਲਿਖਿਆ ਸੀ ਦੁੱਕੀ ਤਿੱਕੀ ਚੱਕ ਦਿਆਂਗੇ, ਮਲਕੀਤ ਰੌਣੀ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ, ਤੇ ਮੇਰੇ ਵੀਰ ਜਿੰਨੀ ਵੀ ਕਾਸਟ ਇੱਥੇ ਖੜੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਡੀ ਕੁੜੀ ਵੱਡੀ ਹੋ ਗਈ ਆ, ਤੁਸੀਂ ਪਛਾਣ ਨਹੀਂ ਰਹੇ ਇਹਨੂੰ।
ਬਹੁਤ ਆਕਾਂਕਸ਼ਾ,
ਸੋ ਜੋ ਇਹਨੇ ਕੰਮ ਕੀਤਾ, ਇਹਦੀ ਫਸਟ ਫਿਲਮ ਸੀ, ਸੋ ਵੀ ਆਰ ਬਲੈਸਡ ਕਿ ਇਸ ਫਿਲਮ ਨੂੰ ਤੁਹਾਡੇ ਤੱਕ ਪਹੁੰਚਾਇਆ ਸਾਗਾ ਨੇ, ਕੇਬਲ ਵਨ ਨੇ। So thank you very much.
Thank you so much.
thank you, thank you, thank you, thank you, thank
Thank you. This really means a lot.
ਭਾਈ, ਮੈਂ ਇੱਕ ਗੱਲ ਕਰਨੀ ਹੈ ਸੁਮਿਤ ਭਾਈ ਦੀ ਹਾਜ਼ਰੀ 'ਚ।
thank you.
ਮੈਂ ਨਾ ਜਦੋਂ ਦਾ ਇੱਥੇ ਆਇਆ, ਮੀਡੀਆ ਨੇ ਜਿਹੜੇ ਇੰਟਰਵਿਊਜ਼ ਕੀਤੀਆਂ, ਭਾਈ ਮੈਂ ਵੈਸੇ ਉੱਚੀ ਬੋਲਦਾ, ਮੀਡੀਆ ਨੇ ਜਿਹੜੀਆਂ ਇੰਟਰਵਿਊਜ਼ ਕੀਤੀਆਂ, ਸਾਰਿਆਂ ਦਾ ਇੱਕ ਕਾਮਨ ਸਵਾਲ ਸੀਗਾ ਕਿ ਆਹ ਫਿਲਮ ਦੇਖਣ ਤੋਂ ਬਾਅਦ ਕਿ ਤੁਸੀਂ ਇਹ ਫਿਲਮ ਸਿਨੇਮੇ 'ਚ ਕਿਉਂ ਨਹੀਂ ਰਿਲੀਜ਼ ਕਰ ਰਹੇ? ਸੋ ਇਹਦਾ ਜਵਾਬ ਤਾਂ ਸੁਮਿਤ ਜੀ ਦੇ ਸਕਦੇ ਆ, ਕਿਉਂਕਿ ਰਿਲੀਜ਼ ਇਹਨਾਂ ਨੇ ਕਰਨੀ ਹੁੰਦੀ ਹੈ। ਸਾਡਾ ਕੰਮ ਤਾਂ ਬਣਾਉਣਾ ਸੀ ਜੀ, ਬਣਾ ਕੇ ਅਸੀਂ ਤੁਹਾਡੇ ਅੱਗੇ ਰੱਖਤੀ। ਸਾਡਾ ਇੱਥੋਂ ਤੱਕ ਰੋਲ ਹੀ ਹੁੰਦਾ, ਉਸ ਤੋਂ ਬਾਅਦ ਰੋਲ ਪਬਲਿਕ ਦਾ ਤੇ ਮੀਡੀਆ ਦਾ ਹੁੰਦਾ, ਉਹ ਰੋਲ ਤੁਸੀਂ ਕਰਨਾ। ਸੋ ਇੱਕ ਗੱਲ ਇਹ ਮੈਂ ਚਾਹੂੰਗਾ, ਜ਼ਰੂਰ ਦੁਬਾਰਾ ਤਾੜੀਆਂ ਮਾਰੋ ਕਿ ਇੰਨੀ ਲੈਂਗੁਏਜ ਦੇ ਵਿੱਚ ਪੰਜਾਬੀ ਦੀ ਪਹਿਲੀ ਫਿਲਮ ਹੈ ਜਿਹੜੀ ਇੰਨੀਆਂ ਭਾਸ਼ਾਵਾਂ ਚ ਰਿਲੀਜ਼ ਹੋ ਰਹੀ ਹੈ।
Very true. ਜ਼ੋਰਦਾਰ ਤਾਲੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਆਕਾਂਕਸ਼ਾ ਸਰੀਨ ਵਰਮਾ and I feel truly blessed to be a part of this wonderful film. ਇੰਨੀ ਸੋਹਣੀ ਫਿਲਮ ਬਣਾਈ ਹੈ ਪਾਲੀ ਭੁਪਿੰਦਰ ਜੀ ਨੇ ਐਂਡ ਇਹ ਪੰਜਾਬੀ ਇੰਡਸਟਰੀ ਲਈ ਇੱਕ ਬਹੁਤ ਵਧੀਆ ਅਪਗ੍ਰੇਡ ਹੈ। ਇੰਨਾ ਵਧੀਆ ਸਬਜੈਕਟ ਅੱਗੇ ਲੈ ਕੇ ਆਏ ਹੈ। ਕੁਝ ਸਬਜੈਕਟਸ ਹੁੰਦੇ ਆ ਸਾਡੀ ਸੁਸਾਇਟੀ 'ਚ ਜਿਹੜੇ ਦਬੇ ਰਹਿ ਜਾਂਦੇ ਆ, ਸੋ ਇੰਨੀਆਂ ਸੋਹਣੀਆਂ ਫਿਲਮਾਂ ਦੇ ਰਾਹੀਂ ਉਹ ਸਬਜੈਕਟ ਨੂੰ ਅੱਗੇ ਲੈ ਕੇ ਆਣਾ ਐਂਡ ਉਹਨੂੰ ਇੰਨੀ ਬਾਖੂਬੀ ਨਿਭਾਣਾ, thank you to Pali Bhupinder sir and sorry team ਨੇ ਬਹੁਤ ਸਾਰੀ ਮਿਹਨਤ ਕੀਤੀ ਹੈ। ਸੋ ਪਲੀਜ਼ ਇੰਨੀ ਵਧੀਆ ਫਿਲਮ ਨੂੰ ਤੁਸੀਂ ਸਾਰੇ ਜੀ ਭਰ ਕੇ ਸਪੋਰਟ ਦਿਓ। Thank you.
Thank you.
Hello ਦੋਸਤੋ, ਮੈਂ ਵਿਕਾਸ ਬਤਰਾ, ਮੈਂ ਬਹੁਤ
ਇਹਨਾਂ ਦੀ ਆਪਾਂ ਜ਼ਰੂਰ ਗੱਲ ਸੁਣੀ, ਇਹਨਾਂ ਨੇ ਬਹੁਤ ਸਾਡੀ ਫਿਲਮ 'ਚ ਮਦਦ ਕੀਤੀ ਹੈ। ਜੇ ਐਸਐਸਪੀ ਸਾਹਿਬ ਬਿਆਨ ਨਾ ਦਿੰਦੇ, ਅਸੀਂ ਫਸ ਗਏ ਸੀ ਜੀ।
ਮੈਂ ਸੱਚੀ ਬਹੁਤ ਮਾਣ ਮਹਿਸੂਸ ਕਰ ਰਿਹਾ ਇਸ ਫਿਲਮ ਦਾ ਹਿੱਸਾ ਬਣ ਕੇ। ਆਪਾਂ ਗੱਲ ਕਰਦੇ ਹਾਂ ਮੀਨਿੰਗਫੁਲ ਸਿਨੇਮਾ ਦੀ। ਸਹੀ ਮੀਨਿੰਗਫੁਲ ਸਿਨੇਮਾ ਕੀ ਹੈ? ਮੈਂ ਕਹਾਂਗਾ ਕਿ ਲੋਕ ਜਾ ਕੇ ਇਹ ਫਿਲਮ ਦੇਖਣ, ਉਹਨਾਂ ਨੂੰ ਸਮਝ ਆਏਗਾ। ਬਹੁਤ ਵਧੀਆ ਗੱਲ ਕੀਤੀ ਗਈ ਹੈ ਇਸ ਫਿਲਮ 'ਚ। ਔਰ ਸਿੱਧੂ ਸਾਹਿਬ, ਸਾਰਾ ਮੈਮ, ਸਿੱਧੂ ਸਾਹਿਬ ਨੇ ਜੋ ਟਰਾਂਸਫਾਰਮੇਸ਼ਨ ਕੀਤਾ ਆਪਣੇ ਕਿਰਦਾਰ ਦਾ, ਇੱਕ ਬਿਲਕੁਲ ਦਬੇ ਹੋਏ ਡਾਊਨ ਮੋਰਾਲ ਤੋਂ ਕਿਸ ਤਰ੍ਹਾਂ ਉਹ ਫਾਈਟਰ ਬਣ ਕੇ ਉੱਭਰਦਾ ਹੈ, ਔਰ ਜਿਹੜੇ ਆਪਣੇ ਇਤਿਹਾਸਿਕ ਜਿਹੜੀ ਆਪਣੀ ਪੱਗ ਹੈ, ਦਸਤਾਰ ਹੈ, ਉਹਦੀ ਜਿਹੜੀ ਹੈ ਮਹੱਤਤਾ ਦਿਖਾਈ ਹੈ, ਉਹਦੀ ਇੰਪੋਰਟੈਂਸ ਦਿਖਾਈ ਹੈ ਇਤਿਹਾਸ ਨਾਲ ਜੋੜ ਕੇ, ਜੋ ਅੱਜ ਕੱਲ੍ਹ ਸ਼ਾਇਦ ਮੇਰੇ ਖਿਆਲ ਯੂਥ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ। ਉਹ ਇਹ ਮੈਨੂੰ ਲੱਗਦਾ ਇਹ ਫਿਲਮ ਸਮਾਜ ਦੇ ਵਿੱਚ ਇੱਕ ਰੈਵੋਲੂਸ਼ਨ ਲੈ ਕੇ ਆਏਗੀ ਔਰ ਇਹ ਮਤਲਬ ਇੱਕ ਹਿਸਟਰੀ ਕ੍ਰੀਏਟ ਕਰੇਗੀ। ਪਾਲੀ ਸਰ ਨੇ ਹਰ ਇੱਕ ਕਿਰਦਾਰ ਬਹੁਤ ਵਧੀਆ ਲਿਖਿਆ ਹੈ। ਫਿਲਮ ਦੇ ਵਿੱਚ ਇੱਕ ਦੋ ਕਿਰਦਾਰ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਹਾਈਲਾਈਟ ਕਰਦੇ ਹਾਂ। ਇਸ ਫਿਲਮ 'ਚ ਤੁਸੀਂ ਦੇਖੋਗੇ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਕਿਰਦਾਰ ਨੂੰ ਇੱਕ ਪੂਰੀ ਫੁਟੇਜ ਹੈ, ਉਹਦਾ ਬਿਲਟ ਅਪ ਹੁੰਦਾ ਹੈ ਔਰ ਉਹਦਾ ਕਿਰਦਾਰ ਦਾ ਵੀ ਕਲਾਈਮੈਕਸ ਹੁੰਦਾ ਹੈ। ਇਹ ਇੱਕ ਬਹੁਤ ਵਧੀਆ ਰਾਈਟਰ ਔਰ ਬਹੁਤ ਵਧੀਆ ਡਾਇਰੈਕਟ ਕਰ ਸਕਦਾ ਹੈ। ਮੈਂ ਥੈਂਕਫੁਲ ਹਾਂ ਸਮੀਪ ਜੀ ਦਾ, ਨੀਟੂ ਭਾਜੀ ਦਾ, ਕੇਬਲ ਵਨ ਦਾ, ਜਿਨ੍ਹਾਂ ਨੇ ਆਪਦੀ ਜਿਹੜੀ ਪਹਿਲੀ ਫਿਲਮ ਹੈ ਉਹ ਇਹ ਚੁਣੀ ਜਿਹੜੀ ਸਾਡੇ ਇਤਿਹਾਸ ਨੂੰ ਬਹੁਤ ਸਾਰੇ ਦੇਸ਼ਾਂ 'ਚ, ਬਹੁਤ ਸਾਰੀਆਂ ਸਟੇਟਾਂ 'ਚ ਪ੍ਰਮੋਟ ਕਰੇਗੀ। Thank you very much.
ਇੰਨੇ ਸਾਰੇ ਸੀਨੀਅਰ ਐਕਟਰ ਸਭ ਕੁਝ ਬੋਲ ਚੁੱਕੇ ਆ। ਮੈਂ ਬਹੁਤ ਗ੍ਰੇਟਫੁਲ ਹਾਂ ਕਿ ਪਾਲੀ ਸਰ ਨੇ ਮੌਕਾ ਦਿੱਤਾ ਮੈਨੂੰ ਇਸ ਫਿਲਮ 'ਚ ਕੰਮ ਕਰਨ ਦਾ, ਕੁਲਜਿੰਦਰ ਭਾਜੀ ਨਾਲ, ਸਾਰਾ ਗੁਰਪਾਲ, ਆਕਾਂਕਸ਼ਾ ਜੀ ਨਾਲ। ਬੜਾ ਵਧੀਆ ਲੱਗਿਆ ਕੰਮ ਕਰਕੇ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਫਿਲਮ ਦੇਖੋਗੇ ਤੇ ਆਪਣਾ ਓਨੈਸਟ ਰਿਵਿਊ ਦਵੋਗੇ। Thank you so much.
Thank you.
Movie Sikh sentiments ਦੇ ਉੱਤੇ ਬੇਸਡ ਹੈ, ਤੁਹਾਨੂੰ ਸਭ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ। ਮੈਨੂੰ ਤਾਂ ਵੀ ਬਹੁਤ ਵਧੀਆ ਲੱਗੀ ਐਂਡ ਪਲੀਜ਼ ਤੁਸੀਂ ਸਾਰੇ ਆਪਣੇ ਰਿਵਿਊਜ਼ ਦਿਓ। ਮੈਂ ਬਹੁਤ ਜ਼ਿਆਦਾ ਮਤਲਬ ਅੱਜ ਖੁਸ਼ ਹਾਂ ਕਿ ਪਾਲੀ ਸਰ ਨੇ ਸਰ ਨਾਲ ਮੈਂ ਕੰਮ ਕੀਤਾ, ਕੁਲਜਿੰਦਰ ਸਰ ਨਾਲ, ਸਾਰਾ ਮੈਮ ਨਾਲ, ਮਤਲਬ ਬਹੁਤ ਮਜ਼ਾ ਆਇਆ। ਸੋ ਪਲੀਜ਼ ਮੂਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਨੂੰ ਇੱਕ ਤੇ ਬਹੁਤ ਖੁਸ਼ੀ ਹੈ ਕਿ ਮੈਂ ਇਸ ਫਿਲਮ ਦਾ ਇੱਕ ਪਾਤਰ ਬਣਿਆ ਔਰ ਮੈਨੂੰ ਪਾਲੀ ਭੁਪਿੰਦਰ ਜੀ ਨੇ, ਸੁਮਿਤ ਜੀ ਨੇ ਇੱਥੇ ਮੈਨੂੰ ਇਸ ਰੋਲ ਵਾਸਤੇ ਬੁਲਾਇਆ ਔਰ ਮੈਂ ਇੱਥੇ ਰੋਲ ਕੀਤਾ। ਰੋਲ ਵੀ ਮੈਨੂੰ ਬਹੁਤ ਅੱਛਾ ਲੱਗਿਆ, ਫਿਲਮ ਬਹੁਤ ਵਧੀਆ ਹੈ ਔਰ ਸਾਡੇ ਛੋਟੇ ਵੀਰ ਕੁਲਜਿੰਦਰ ਤੇ ਬਹੁਤ ਹੀ ਵਧੀਆ ਐਕਟਰ ਨੇ ਔਰ ਇਹਦੇ 'ਚ ਜਿਹੜਾ ਕਿਰਦਾਰ ਇਹਨਾਂ ਨੇ ਕੀਤਾ ਹੈ, ਮੇਰਾ ਖਿਆਲ ਕੋਈ ਹਰ ਆ- ਹਰ ਇਨਸਾਨ, ਹਰ ਐਕਟਰ ਬਖੂਬੀ ਇੱਦਾਂ ਨਹੀਂ ਕਰ ਸਕਦਾ ਜਿਸ ਤਰ੍ਹਾਂ ਇਹਨਾਂ ਨੇ ਕੀਤਾ। ਇੰਨੀ ਵੇਰੀਏਸ਼ਨ ਉਹਦੇ 'ਚ ਕਰੈਕਟਰ ਦੇ ਵਿੱਚ ਪਾਈ। ਔਰ ਬਾਕੀ ਸਾਡੇ ਸਾਰੇ ਇਹਨਾਂ ਦੇ ਸਾਰੇ ਤੋਂ ਮੈਂ ਬਹੁਤ ਖੁਸ਼ ਹਾਂ। ਜਿੰਨੇ ਕਿਰਦਾਰ ਸਾਡੇ ਨਾਲ ਆਏ, ਸਾਰੇ ਬਹੁਤ ਵਧੀਆ ਰਹੇ। ਤੇ ਆਪਣਾ ਰੋਣੀ ਸਾਹਿਬ, ਰੋਣੀ ਸਾਹਿਬ ਦਾ ਕਮਾਲ ਸੀ, ਸਾਰਾ ਗੁਰਪਾਲ, ਇਹਨਾਂ ਦਾ ਕੰਮ ਵੀ ਬਹੁਤ ਹੀ ਵਧੀਆ ਰਿਹਾ, ਟੀਮ ਬਹੁਤ ਵਧੀਆ ਰਹੀ। ਔਰ ਇਸ ਤਰ੍ਹਾਂ ਦੀਆਂ ਫਿਲਮਾਂ ਬਣਨ ਔਰ ਤੁਸੀਂ ਵੀ ਸਾਰੇ ਹੁੰਗਾਰਾ ਭਰੋ ਕਿ ਬਈ ਇਸ ਤਰ੍ਹਾਂ ਦੀਆਂ ਫਿਲਮਾਂ ਹੋਰ ਬਣਨ ਤਾਂ ਕਿ ਸਿੱਖ ਇਤਿਹਾਸ ਦੇ ਬਾਰੇ ਪਤਾ ਚੱਲੇ, ਕਿਉਂਕਿ ਸਿੱਖ ਇਤਿਹਾਸ ਜਿਹੜਾ ਹੈ, ਸਿੱਖ ਕਿਤੇ ਡੋਲਦਾ ਨਹੀਂ। ਇਹ ਗੁਰਮੁਖ ਫਿਲਮ ਦਾ ਮੇਨ ਚੀਜ਼ ਹੈ ਔਰ ਉਹ ਉਹਦੇ 'ਚ ਨਿਕਲ ਕੇ ਆਇਆ ਔਰ ਅ, ਮੈਂ ਉਮੀਦ ਕਰਦਾ ਕਿ ਫਿਲਮ ਬਹੁਤ ਸੁਪਰ ਡੁਪਰ ਹਿੱਟ ਹੋਏਗੀ। ਸਤਿ ਸ਼੍ਰੀ ਅਕਾਲ।
ਦੇ ਨਾਲ ਦੇਖਣਾ ਚਾਹੀਦਾ। ਤੇ ਮੈਂ ਪਾਲੀ ਭੁਪਿੰਦਰ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ, ਕਿਉਂਕਿ ਇਹੋ ਜਿਹੀਆਂ ਫਿਲਮਾਂ ਜਦੋਂ ਬਣਾਈਆਂ ਜਾਂਦੀਆਂ ਜਿਨ੍ਹਾਂ ਦੇ ਉੱਤੇ ਬਹੁਤ ਪੈਸਾ ਖਰਚ ਹੋ ਜਾਂਦਾ, ਲੇਕਿਨ ਵਾਪਸ ਕੁਝ ਨਹੀਂ ਆਉਂਦਾ, ਲੇਕਿਨ ਇਸ ਦੇ ਵਿੱਚੋਂ ਮੈਂ ਸਮਝਦਾ ਇਹਨਾਂ ਨੇ ਬਹੁਤ ਵੱਡਾ ਸਰਮਾਇਆ ਸਮਾਜ ਨੂੰ ਦਿੱਤਾ ਕਿ ਇਹ ਫਿਲਮ ਜਿਹੜੀ ਜਿੰਨੇ ਵੀ ਇਹਨਾਂ ਦੇ ਐਕਟਰ ਨੇ, ਜਿੰਨੇ ਵੀ ਕਿਰਦਾਰ ਨੇ, ਜਿੰਨੇ ਪਾਤਰ ਨੇ, ਉਹਨਾਂ ਨੇ ਆਪਣਾ ਆਪਣਾ ਰੋਲ ਬੜੇ ਵਧੀਆ ਤਰੀਕੇ ਨਾਲ ਨਿਭਾਇਆ। ਚਾਹੇ ਕੋਈ ਜੱਜ ਸਾਹਿਬ ਦਾ ਰੋਲ ਹੈ, ਚਾਹੇ ਕਿਸੇ ਵਕੀਲ ਸਾਹਿਬ ਦਾ ਰੋਲ ਹੈ, ਚਾਹੇ ਕਿਸੇ ਪੁਲਿਸ ਅਫੀਸਰ ਦਾ ਰੋਲ ਹੈ, ਹਰ ਇੱਕ ਦੀ ਆਤਮਾ ਨੂੰ ਝੰਜੋੜਿਆ ਇਸ ਫਿਲਮ ਨੇ ਕਿ ਸਾਡੇ ਸਮਾਜ ਦੇ ਵਿੱਚ ਜਦੋਂ ਅਸੀਂ ਵਿਚਰਦੇ ਹਾਂ ਤੇ ਸਾਡੇ ਅੰਦਰ ਇੱਕ ਡਰ ਛੁਪਿਆ ਹੋਇਆ, ਉਹ ਅਸੀਂ ਕਹਿੰਦੇ ਹਾਂ ਕਿ ਸਾਨੂੰ ਕੀ, ਅਸੀਂ ਕੋਲੋਂ ਨਿਕਲ ਜਾਂਦੇ ਹਾਂ, ਕੋਈ ਵੀ ਘਟਨਾ ਵਾਪਰਦੀ ਉਹਦੇ ਕੋਲੋਂ ਨਿਕਲ ਜਾਂਦੇ ਹਾਂ। ਸੋ ਵੀਰ ਕੁਲਜਿੰਦਰ ਸਿੰਘ, ਇਹ ਸਾਡੇ ਪਹਿਲਾਂ ਵੀ ਇਹਨਾਂ ਸਾਡਾ ਹੱਕ ਫਿਲਮ ਬਣਾਈ ਸੀ, ਉਦੋਂ ਤੋਂ ਲੈ ਕੇ ਮੇਰਾ ਖਿਆਲ ਗਿਆਰਾਂ ਬਾਰਾਂ ਸਾਲ ਹੋ ਗਏ ਆ, ਤੇ ਫਿਰ ਇੱਕ ਵਾਰ ਇਹਨਾਂ ਦੇ ਨਾਲ ਜੋ ਅੱਜ ਇਹਨਾਂ ਦਾ ਦੇਖਿਆ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਏ। ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਪ੍ਰਤੀ ਇਤਰਾਜ਼ ਵੀ ਉੱਠਿਆ ਸੀ। ਸੋ ਸਾਨੂੰ ਤਾਂ ਇਹੋ ਜਿਹੇ ਬੁਲਾਰਿਆਂ ਦੀ ਲੋੜ ਏ। ਕਈਆਂ ਨੇ ਸਾਡੇ ਨਾਲ ਜੋੜ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸ਼ਾਇਦ ਮੁੱਖ ਬੁਲਾਰੇ ਆ। ਮੈਂ ਕਹਿੰਦਾ ਸਾਨੂੰ ਜੇ ਇਹੋ ਜਿਹੇ ਬੁਲਾਰੇ ਮਿਲ ਜਾਣ ਤੇ ਸਾਡੇ ਲਈ ਬਹੁਤ ਵਧੀਆ ਗੱਲ ਹੋਵੇਗੀ, ਕਿਉਂਕਿ ਸਮਾਜ ਦੇ ਅੰਦਰ ਇੱਕ ਨਵੀਂ ਸੇਧ ਦੇਣ ਲਈ ਸਾਨੂੰ ਕੁਝ ਇਸ ਤਰ੍ਹਾਂ ਦੀ ਗੱਲ ਕਰਨੀ ਪਵੇਗੀ ਜਿਹੜੀ ਦੇਖਣ ਨੂੰ, ਸੁਣਨ ਨੂੰ ਚੰਗੀ ਤਾਂ ਲੱਗਦੀ ਏ, ਲੇਕਿਨ ਉਹਦੇ ਤੇ ਅਮਲ ਕਿੰਨਾ ਕੀਤਾ ਜਾਂਦਾ। ਸੋ ਕੁਲਜਿੰਦਰ ਸਿੱਧੂ ਦਾ, ਸਾਰਾ ਗੁਰਪਾਲ ਦਾ, ਆਪਣੇ ਮਲਕੀਤ ਸਿੰਘ ਜੀ ਰੌਣੀ ਜੀ ਦਾ, ਸਾਡੇ ਵੀਰ ਸਰਜੀਤ ਸਿੰਘ ਸਿੱਧੂ ਦਾ, ਠੁਕਰਾਲ ਸਾਹਿਬ ਦਾ, ਜਿੰਨੀ ਵੀ ਸਮੁੱਚੀ ਟੀਮ ਹੈ, ਸਾਰਿਆਂ ਦਾ ਇੱਕ ਵਾਰ ਮੈਂ ਫਿਰ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਕਹਿਣਾ ਕਿ ਪਰਿਵਾਰਾਂ ਸਮੇਤ ਇਹ ਫਿਲਮ ਦੇਖੋ ਤਾਂ ਕਿ ਸਿੱਖੀ ਦਾ ਕਿਰਦਾਰ ਜਿਹਨੂੰ ਮਜ਼ਾਕ ਦੇ ਵਿੱਚ ਕਈ ਲੋਕ ਪੇਸ਼ ਕਰਦੇ ਆ, ਉਹਨਾਂ ਨੂੰ ਵੀ ਸ਼ਰਮ ਆਵੇਗੀ ਕਿ ਇਹੋ ਜਿਹੀਆਂ ਫਿਲਮਾਂ ਦੇ ਵਿੱਚ ਜਿਹੜਾ ਇਤਿਹਾਸ ਇਹ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵੱਡੀ ਗੱਲ ਇਹਨਾਂ ਨੇ ਪੇਸ਼ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।